ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਜੀ। ਖਾਸ ਇਸ ਕਰਕੇ ਕਿਉਂਕਿ ਅੱਜ ਦਾ ਟੌਪਿਕ ਹੈ ਕਿ ਕਿਉਂ ਤੁਹਾਨੂੰ AIRPORT ਤੋਂ ਵਾਪਸ ਕੀਤਾ ਜਾ ਰਿਹਾ। ਬਹੁਤ ਸਾਰੀਆਂ ਤੁਸੀਂ ਨਿਊਜ਼ ਦੇਖ ਰਹੇ ਹੋ। ਮੈਂ ਵੀ ਇੱਕ ਨਿਊਜ਼ ਦੇਖੀ ਸੀ ਜਿਸ ਦੇ ਵਿੱਚ ਕਰਨਾਲ ਤੋਂ ਕੋਈ ਲੜਕਾ ਸੀ ਔਰ ਆਪਣੇ ਸੁਪਨੇ ਨੂੰ ਪੂਰਾ ਕਰਨ ਕੈਨੇਡਾ ਜਾ ਰਿਹਾ ਸੀ ਵਿਜ਼ਿਟਰ ਵੀਜ਼ਾ ਤੇ। ਜਦੋਂ AIRPORT ਤੇ ਉਹਦੇ ਰਿਸ਼ਤੇਦਾਰ ਉਹਨੂੰ ਛੱਡਣ ਗਏ ਔਰ AIRPORT ਤੇ ਉਹਦੀ IMMIGRATION ਹੋਈ, IMMIGRATION ਦੇ ਵਿੱਚ ਉਹਦਾ ਵੀਜ਼ਾ ਜਿਹੜਾ ਉਹ ਜਾਲੀ ਪਾਇਆ ਗਿਆ। ਫਿਰ ਉਸ ਤੇ ਪਰਚਾ ਵੀ ਹੋਇਆ, ਏਜੰਟ ਤੇ ਵੀ ਪਰਚਾ ਹੋਇਆ ਔਰ ਉਸ ਨੂੰ ਵਾਪਸ ਵੀ ਕਰ ਦਿੱਤਾ ਗਿਆ। ਸੋ ਤੁਹਾਡੇ ਨਾਲ ਅਜਿਹਾ ਨਾ ਹੋਵੇ, ਤੁਹਾਡੇ ਸੁਪਨੇ ਨਾ ਟੁੱਟਣ, ਇਸ ਕਰਕੇ ਅੱਜ ਦੀ ਮੇਰੀ ਵੀਡੀਓ ਹੈ ਜੀ। ਸੋ ਮੈਂ ਤੁਹਾਡਾ ਆਪਣਾ ਕੁਮਾਰ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਕਿਉਂਕਿ ਕੁਝ ਗੱਲਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗਾ ਔਰ ਜੇਕਰ ਦੋ ਚਾਰ ਲੋਕਾਂ ਦੇ ਪੱਲੇ ਵੀ ਇਹ ਗੱਲ ਪੈ ਗਈ ਤਾਂ ਹੋ ਸਕਦਾ ਉਹ ਫਰਾਡ ਤੋਂ ਬਚ ਸਕਣ। ਸੋ ਸਭ ਤੋਂ ਪਹਿਲਾਂ ਫਰਾਡ ਨੂੰ ਸਮਝਣ ਤੋਂ ਪਹਿਲਾਂ ਸਾਨੂੰ ਵੀਜ਼ਾ ਦੀ ਪ੍ਰਕਿਰਿਆ ਨੂੰ ਸਮਝਣਾ ਪਏਗਾ, ਪ੍ਰੋਸੈਸ ਨੂੰ ਸਮਝਣਾ ਪਏਗਾ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰ ਰਹੇ ਹਾਂ ਜੀ ਟੂਰਿਸਟ ਔਰ ਵਿਜ਼ਿਟਰ ਵੀਜ਼ਾ ਦੀ, ਜੋ ਕਿ ਬਹੁਤ ਸਾਰੇ ਕਲਾਇੰਟਸ ਨੂੰ AIRPORT ਤੇ ਦਿੱਕਤ ਆ ਰਹੀ ਹੈ। ਉਹਨਾਂ ਤੋਂ ਉਹਨਾਂ ਦੀ ਇੰਟਰਵਿਊ ਹੋ ਰਹੀ ਹੈ, ਫਿੰਗਰਪ੍ਰਿੰਟ ਕਰਾਉਣ ਜਾਂਦੇ ਆ ਉਦੋਂ ਵੀ ਇੰਟਰਵਿਊ ਹੁੰਦੀ ਆ ਔਰ AIRPORT ਤੇ ਵੀ ਇੰਟਰਵਿਊ ਹੋ ਰਹੀ ਆ। ਕਿਉਂ ਹੋ ਰਹੀ ਆ, ਇਹਦੇ ਕੀ ਕਾਰਨ ਨੇ? ਸੋ ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਪ੍ਰਕਿਰਿਆ ਨੂੰ ਸਮਝਦੇ ਹਾਂ ਕਿ tourist, visitor visa, study visa, work visa, ਕਿਸੇ ਵੀ ਵੀਜ਼ਾ ਨੂੰ ਅਪਲਾਈ ਕਰਨ ਦੇ ਲਈ ਐਪਲੀਕੇਸ਼ਨ ਫਿਲ ਕਰਨਾ ਪੈਂਦਾ, ਫਾਰਮ ਭਰਨਾ ਪੈਂਦਾ। ਪੰਜਾਬੀ ਦੇ ਵਿੱਚ ਅਸੀਂ ਕਹੀਏ ਕਿ ਸਾਨੂੰ ਪੇਪਰ ਭਰਨਾ ਪੈਂਦਾ ਕਿ ਅਸੀਂ ਆਪਣੀ ਕਿਹੜੀ ਅਰਜ਼ੀ ਪੇਸ਼ ਕਰ ਰਹੇ ਹਾਂ ਵੀਜ਼ਾ ਦੇ ਲਈ। ਸੋ ਜਿੱਦਾਂ ਕਿ ਐਪਲੀਕੇਸ਼ਨ ਆਪਾਂ ਕੈਨੇਡਾ ਦੀ ਕਰਦੇ ਹਾਂ, I R C C ਦੇ ਪੋਰਟਲ ਤੇ ਜਾ ਕੇ ਅਸੀਂ ਐਪਲੀਕੇਸ਼ਨ ਫਾਰਮ ਫਿਲ ਕਰਦੇ ਹਾਂ ਔਰ ਜਿਸ ਵੀਜ਼ਾ ਦੇ ਲਈ ਅਸੀਂ ਫਾਰਮ ਫਿਲ ਕਰਦੇ ਉਸ ਵੀਜ਼ਾ ਦੀਆਂ ਰਿਕੁਆਇਰਮੈਂਟਸ ਕੀ ਨੇ, ਚੈੱਕ ਲਿਸਟ ਕੀ ਨੇ। ਸੋ ਆ ਮੈਂ ਇੱਕ ਚੈੱਕ ਲਿਸਟ ਵੀ ਕੱਢੀ ਹੋਈ ਹੈ ਤੁਹਾਨੂੰ ਦਿਖਾਉਣ ਦੇ ਲਈ। ਇਹ ਟੂਰਿਸਟ ਔਰ ਵਿਜ਼ਿਟਰ ਵੀਜ਼ਾ ਦੀ ਆ। ਜਦੋਂ ਕਲਾਇੰਟ ਸਾਡੇ ਕੋਲ ਆਂਦਾ ਤਾਂ ਅਸੀਂ ਚੈੱਕ ਲਿਸਟ ਦਿੰਦੇ ਹਾਂ, ਕਾਫੀ ਡਾਕੂਮੈਂਟ ਨੇ। ਔਰ ਮੈਂ ਇੱਥੇ ਇਹ ਵੀ ਗੱਲ ਕਲੀਅਰ ਕਰ ਦਿੰਦਾ ਕਿ ਇਹ ਜਿਹੜੇ ਡਾਕੂਮੈਂਟ ਨੇ, ਅੱਸੀ ਪਰਸੈਂਟ ਡਾਕੂਮੈਂਟ ਤੁਹਾਡੇ ਘਰ ਦੇ ਵਿੱਚ ਨੇ। ਚਾਹੇ ਤੁਸੀਂ ਜੌਬ ਕਰਦੇ ਆ, ਐਗਰੀਕਲਚਰ ਕਰਦੇ ਆ ਜਾਂ ਤੁਸੀਂ ਕੋਈ ਆਪਣਾ ਬਿਜ਼ਨਸ ਕਰਦੇ ਆ, ਕਿਸੇ ਵੀ ਤਰ੍ਹਾਂ ਦੀ ਤੁਹਾਡੀ ਪ੍ਰੋਫਾਈਲ ਆ, ਇਸ ਚੈੱਕ ਲਿਸਟ ਦੇ ਵਿੱਚ ਕੋਈ ਜ਼ਿਆਦਾ ਡਾਕੂਮੈਂਟ ਨਹੀਂ ਹੁੰਦੇ। ਅੱਸੀ ਪਰਸੈਂਟ ਤੁਹਾਡੇ ਆਪਣੇ ਕੋਲ ਹੀ ਹੁੰਦੇ ਨੇ, ਘਰ ਦੇ ਵਿੱਚ ਨੇ ਹੁੰਦੇ ਨੇ। ਵੀਹ ਪਰਸੈਂਟ ਤੁਹਾਡਾ ਕੰਸਲਟੈਂਟ ਜਾਂ ਏਜੰਟ ਤੁਹਾਨੂੰ ਦੱਸਦਾ ਕਿ ਆਹ ਡਾਕੂਮੈਂਟ ਲਗਾਉਂਗੇ ਤਾਂ ਤੁਹਾਡਾ ਵੀਜ਼ਾ ਆਣਾ, ਕਿਉਂਕਿ ਸਾਡਾ ਕਾਫੀ ਐਕਸਪੀਰੀਅੰਸ ਹੁੰਦਾ, ਸਾਡੀ ਕੰਪਨੀ ਦਾ ਪੰਦਰਾਂ ਸਾਲ ਦਾ ਤਜਰਬਾ, ਸਾਨੂੰ ਪਤਾ ਹੁੰਦਾ ਕਿ ਵੀਜ਼ਾ ਕਿਹੜੇ ਡਾਕੂਮੈਂਟ ਦੇ ਨਾਲ ਲੱਗਣਾ, ਸੋ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ। ਸੋ ਇੱਕ ਚੈੱਕ ਲਿਸਟ ਦੀ ਜ਼ਰੂਰਤ ਹੁੰਦੀ ਹੈ ਜਿਸ ਦੇ ਵਿੱਚ ਤੁਹਾਡੀ ਸਟੇਟਮੈਂਟ ਹੋ ਗਈ, ਤੁਹਾਡੀ ਜੌਬ ਦੇ ਪ੍ਰੂਫ ਹੋ ਗਏ, ਤੁਹਾਡੇ ਜੇ ਬਿਜ਼ਨਸ ਆ ਤਾਂ ਬਿਜ਼ਨਸ ਦੇ ਪ੍ਰੂਫ ਹੋ ਗਏ, ਤੁਹਾਡਾ ਐਗਰੀਕਲਚਰ ਪ੍ਰੋਫਾਈਲ ਆ ਤਾਂ ਉਸ ਦੇ ਪ੍ਰੂਫ ਹੋ ਗਏ। ਸੋ ਉਹ ਡਾਕੂਮੈਂਟ ਲੱਗਦੇ ਆ। ਫਿਰ ਉਹ ਫਾਈਲ ਜਿਹੜੀ ਆ ਅੰਬੈਸੀ ਦੇ ਵਿੱਚ ਜਾਂਦੀ ਆ। ਤੁਸੀਂ ਅੰਬੈਸੀ ਦੀ ਫੀਸ ਦਿੰਦੇ ਆ ਜੋ ਕਿ ਗਿਆਰਾਂ ਬਾਰਾਂ ਹਜ਼ਾਰ ਰੁਪਈਆ ਹੁੰਦੀ ਆ, ਚਾਹੇ ਤੁਸੀਂ ਯੂਕੇ ਕਰ ਲਓ, ਆਸਟ੍ਰੇਲੀਆ ਕਰ ਲਓ, ਦਸ ਤੋਂ ਬਾਰਾਂ ਹਜ਼ਾਰ ਰੁਪਏ ਅੰਬੈਸੀ ਫੀਸ ਹੁੰਦੀ ਹੈ। ਉਸ ਤੋਂ ਬਾਅਦ ਤੁਹਾਨੂੰ ਉਸ ਡਾਕੂਮੈਂਟ ਨੂੰ ਫਾਰਮ ਭਰਨ ਦੇ ਲਈ, ਡਾਕੂਮੈਂਟ ਨੂੰ ਅੰਬੈਸੀ ਦੇ ਵਿੱਚ ਸਬਮਿਟ ਕਰਨ ਦੇ ਲਈ ਫਾਈਲ ਨੂੰ ਇੱਕ ਏਜੰਟ ਦੀ ਜ਼ਰੂਰਤ ਪੈਂਦੀ ਆ ਜਾਂ ਕੰਸਲਟੈਂਟ ਦੀ ਜ਼ਰੂਰਤ ਪੈਂਦੀ ਆ ਕਿ ਬਾਈ ਮੇਰੀ ਕੋਈ ਫਾਈਲ ਫਿਲ ਕਰਕੇ ਉਹਨੂੰ ਭਰ ਦੇ, ਤਾਂ ਉਹ ਆਪਣੀ ਕੰਸਲਟੈਂਸੀ ਫੀਸ ਲੈਂਦਾ। ਜਿੱਦਾਂ ਸਾਡੀ ਕੰਪਨੀ ਦੀ WESTERN PATH ਦੀ ਕੰਸਲਟੈਂਸੀ ਫੀਸ ਨਾਰਮਲੀ ਵੀਹ ਹਜ਼ਾਰ ਜਾਂ ਪੱਚੀ ਹਜ਼ਾਰ ਆ, ਕਿਉਂਕਿ ਅਸੀਂ ਇੱਕ ਧਿਆਨ ਦੇ ਨਾਲ ਫਾਈਲ ਕਰਦੇ ਹਾਂ। ਸਾਡਾ ਇੱਕ ਐਵਰੇਜ ਜਿਹੜੀ ਕਲਾਇੰਟ ਦੀ ਵੀਜ਼ਾ ਫਾਈਲਿੰਗ ਦੀ ਆ, ਪੰਦਰਾਂ ਤੋਂ ਵੀਹ ਦਿਨ ਲੱਗ ਜਾਂਦੇ ਨੇ ਡਾਕੂਮੈਂਟ ਇਕੱਠੇ ਕਰਨੇ ਨੂੰ। ਸੋ ਸਾਡੇ ਕੋਲ ਵੀ ਇੱਕ ਟੀਮ ਵਰਕ ਹੈ ਜੀ, ਅਸੀਂ ਵੀ ਸੈਲਰੀਜ਼ ਦੇਣੀਆਂ ਹੁੰਦੀਆਂ, ਅਸੀਂ ਵੀ ਆਪਣੇ ਘਰ ਚਲਾਉਣੇ ਹੁੰਦੇ। ਸੋ ਅਸੀਂ ਉਹਦੇ ਕੋਲੋਂ ਕੰਸਲਟੈਂਸੀ ਫੀਸ ਲੈਂਦੇ ਹਾਂ ਔਰ ਕਲਾਇੰਟ ਨੂੰ ਅਸੀਂ ਪਹਿਲੇ ਦਿਨ ਤੋਂ ਹੀ ਇਹ ਦੱਸ ਦਿੰਦੇ ਹਾਂ ਕਿ ਬਾਈ ਤੂੰ ਆਪਣਾ ਪੱਚੀ ਹਜ਼ਾਰ ਰੁਪਈਆ ਸਾਨੂੰ ਦੇ ਰਿਹਾ ਔਰ ਤੁਹਾਡੀ ਬਾਰਾਂ ਹਜ਼ਾਰ ਰੁਪਏ ਤੇਰੀ ਅੰਬੈਸੀ ਫੀਸ ਲੱਗ ਰਹੀ ਆ ਔਰ ਕੁਝ ਤੇਰੇ ਡਾਕੂਮੈਂਟ ਤੇ ਪੈਸੇ ਵੀ ਲੱਗ ਰਹੇ ਆ ਔਰ ਚਾਲੀ ਪੰਜਾਹ ਹਜ਼ਾਰ ਰੁਪਏ ਤੇਰਾ ਲੱਗ ਰਿਹਾ, ਔਰ ਜੇਕਰ ਤੇਰਾ ਵੀਜ਼ਾ ਰਿਫਿਊਜ਼ ਹੋ ਗਿਆ ਤਾਂ ਤੇਰਾ ਜਿਹੜੇ ਪੈਸੇ ਨੇ ਉਹ ਵਾਪਸ ਨਹੀਂ ਹੋਣਗੇ। ਔਰ ਤੁਸੀਂ ਦੇਖਦੇ ਆ ਕਿ ਮੈਂ ਰੈਗੂਲਰ ਆਪਣੀਆਂ ਵੀਡੀਓਜ਼ ਮੈਂਸ਼ਨ ਕਰ ਰਿਹਾ YouTube ਤੇ, WESTERN PATH IMMIGRATION ਤੇ ਔਰ Facebook ਤੇ। ਔਰ ਅੱਜ ਵੀ ਸਾਡੇ ਦਸ ਦੇ ਕਰੀਬ ਵੀਜ਼ਾ ਆਏ ਆ ਜੀ, ਮੈਂ ਤੁਹਾਨੂੰ ਦਿਖਾਉਂਦਾ, ਤੁਸੀਂ ਡੇਟਸ ਵੀ ਦੇਖ ਸਕਦੇ ਕਿ ਸਾਡਾ ਬਾਰਾਂ ਫਰਵਰੀ ਦਾ ਵੀਜ਼ਾ ਜੀ ਉੱਪਰ ਵਾਲਾ, ਤੇ ਦਸ ਦੇ ਵੀਜ਼ਾ ਕਰੀਬ ਆਏ ਨੇ। ਸੋ ਇਹ ਜਿਹੜੇ ਵੀਜ਼ਾ ਆਏ ਨੇ ਇੱਕ ਅੱਛੇ ਪੇਪਰਾਂ ਦੇ ਨਾਲ ਆਏ ਨੇ, ਅੱਛੇ ਐਪਲੀਕੇਸ਼ਨ ਫਾਰਮ ਨੂੰ ਫਿਲ ਕਰਨ ਤੋਂ ਬਾਅਦ ਆਏ ਨੇ, ਤੁਹਾਡੇ ਹੀ ਡਾਕੂਮੈਂਟ ਤੇ ਆਏ ਨੇ। ਸੋ ਇਹ ਕਲਾਇੰਟ ਜਦੋਂ ਸਾਹਮਣੇ ਆਣਗੇ ਤੁਹਾਨੂੰ ਦੱਸਣਗੇ ਇਹਨਾਂ ਤੋਂ, ਔਰ ਇਹਨਾਂ ਤੋਂ ਵੀ ਅਸੀਂ ਕਿਸੇ ਕੋਲ ਪੰਦਰਾਂ ਹਜ਼ਾਰ ਰੁਪਏ, ਕਿਸੇ ਕੋਲ ਦਸ ਹਜ਼ਾਰ ਰੁਪਏ, ਕਿਸੇ ਕੋਲ ਪੱਚੀ ਹਜ਼ਾਰ ਰੁਪਏ ਲਿਆ। ਸੋ ਇੱਥੇ ਮੈਂ ਕੀ ਸਮਝਾਉਣਾ ਚਾਹੁੰਦਾ ਵੀ ਕਿਸੇ ਵੀ ਵੀਜ਼ਾ ਨੂੰ ਕਰਨ ਦੇ ਲਈ ਐਪਲੀਕੇਸ਼ਨ ਫਾਰਮ ਦਾ ਭਰਨਾ ਜ਼ਰੂਰੀ ਹੁੰਦਾ, ਉਹਦੀਆਂ ਰਿਕੁਆਇਰਮੈਂਟਸ ਨੂੰ ਪੂਰਾ ਕਰਨਾ ਜ਼ਰੂਰੀ ਹੁੰਦਾ। ਔਰ ਕਈ ਵਾਰ ਕੀ ਹੁੰਦਾ ਕਿ ਕਈ ਕਲਾਇੰਟ ਸਾਡੇ ਕੋਲ ਆਉਂਦੇ ਨੇ ਤੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਠੀਕ ਹੈ, ਤੁਸੀਂ ਸਾਡੇ ਕੋਲੋਂ ਵੀਜ਼ਾ ਅਪਲਾਈ ਕਰ ਲਓ, ਤਾਂ ਉਹ ਕਹਿੰਦੇ ਕਿ ਤੁਸੀਂ ਸਿਰਫ ਫਾਰਮ ਹੀ ਭਰਨੇ ਆ, ਕਿ ਸਾਨੂੰ ਵੀਜ਼ਾ ਦੀ ਗਰੰਟੀ ਨਹੀਂ ਦੇਣੀ। ਸੋ ਧਿਆਨ ਦੇ ਨਾਲ ਇਹ ਗੱਲ ਸੁਣਿਓ ਜੀ, ਇੱਥੇ ਤੁਹਾਨੂੰ ਕਾਫੀ ਕਲੈਰਿਟੀ ਆ ਜਾਣੀ ਹੈ ਕਿ ਬਹੁਤ ਸਾਰੇ ਕਲਾਇੰਟਸ ਆਪਣੇ ਪੇਰੈਂਟਸ ਦੇ ਨਾਲ ਵੀ ਆਉਂਦੇ ਨੇ, ਕਲਾਇੰਟ ਆਉਂਦੇ ਨੇ ਜਿਹੜੇ ਕਹਿੰਦੇ ਨੇ ਕਿ ਸਰ ਅਸੀਂ ਤੁਸੀਂ ਸਿਰਫ ਫਾਈਲ ਭਰਨ ਦੇ ਵੀਹ ਪੱਚੀ ਹਜ਼ਾਰ ਰੁਪਈਆ ਲੈ ਲੈਣਾ, ਕਿ ਤੁਸੀਂ ਵੀਜ਼ਾ ਨਹੀਂ ਦੇਣਾ ਸਾਨੂੰ। ਤੇ ਅਸੀਂ ਕਹੀਦਾ ਕਿ ਅਸੀਂ ਵੀਜ਼ਾ ਆਫੀਸਰ ਨਹੀਂ ਹੈਗੇ, ਵੀਜ਼ਾ ਤੁਹਾਨੂੰ ਵੀਜ਼ਾ ਆਫੀਸਰ ਨੇ ਦੇਣਾ। ਸੋ ਰਿਫਿਊਜ਼ਲ ਦੇ ਵੀ ਚਾਂਸਸ ਹੁੰਦੇ ਆ। ਸੋ ਉਹ ਕਲਾਇੰਟ ਬੈਕ ਸਟੈਪ ਲੈ ਲੈਂਦੇ ਨੇ ਕਿ ਸਾਡੀ ਸਾਡੇ ਕੋਲ ਵੀਜ਼ਾ ਅਪਲਾਈ ਕਰਨ ਨੂੰ ਡਿਕਲਾਈਨ ਕਰ ਲੈਂਦੇ ਨੇ, ਔਰ ਕੀ ਸਾਡੇ ਕੋਲੋਂ ਕੀ ਚਾਹੁੰਦੇ ਹੁੰਦੇ ਕਿ ਅਸੀਂ ਉਹਨਾਂ ਤੋਂ ਗਰੰਟੀ ਦੇਈਏ ਕਿ ਅਸੀਂ ਸੌ ਪਰਸੈਂਟ ਵੀਜ਼ਾ ਦੀ ਗਰੰਟੀ ਦਈਏ। ਔਰ ਕਈ ਵਾਰ ਤਾਂ ਇੱਦਾਂ ਵੀ ਹੁੰਦਾ ਕਿ ਪੇਰੈਂਟਸ ਬੈਠੇ ਹੁੰਦੇ ਆ, ਪੇਰੈਂਟਸ ਸਾਨੂੰ ਕੀ ਕਹਿੰਦੇ ਆ ਕਿ ਜੀ ਤੁਸੀਂ ਜਿਹੜਾ ਕਹਿ ਰਹੇ ਕਿ ਕੰਸਲਟੈਂਸੀ ਫੀਸ ਤੁਸੀਂ ਲੈਣੀ ਆ ਵੀਹ ਜਾਂ ਪੱਚੀ ਹਜ਼ਾਰ ਰੁਪਈਆ ਔਰ ਵੀਜ਼ਾ ਨਹੀਂ ਲੱਗਾ ਤਾਂ ਸਾਡੇ ਪੈਸੇ ਖਰਾਬ ਜਾਣਗੇ। ਠੀਕ ਹੈ ਜੀ, ਧਿਆਨ ਨਾਲ ਸੁਣਿਓ ਕਿ ਖਰਾਬ ਜਾਣਗੇ। ਔਰ ਜਿਹੜੇ ਮੇਰੇ ਵੀਡੀਓਜ਼ ਵੀ ਦੇਖ ਰਹੇ ਤੁਹਾਨੂੰ ਵੀ ਪਤਾ ਕਿ ਤੁਹਾਡੇ ਨਾਲ ਵੀ ਅਜਿਹਾ ਹੋਇਆ ਹੋਏਗਾ ਕਿ ਪੇਰੈਂਟਸ ਜਾਂ ਤੁਸੀਂ ਇਹ ਗੱਲ ਕੰਸਲਟੈਂਟ ਨੂੰ ਕਹੀ ਹੈ ਕਿ ਠੀਕ ਹੈ ਜੀ ਵੀਹ ਹਜ਼ਾਰ ਰੁਪਈਆ ਸਾਡਾ ਖਰਾਬ ਜਾਏਗਾ, ਸਾਨੂੰ ਸ਼ਿਓਰਟੀ ਦੇ ਦਿਓ ਵੀਜ਼ਾ ਦੀ, ਸਾਨੂੰ ਇਹ ਵਿਸ਼ਵਾਸ ਦਿਲਾ ਦਿਓ ਕਿ ਸਾਡਾ ਵੀਜ਼ਾ ਕੈਨੇਡਾ ਦਾ ਵਿਜ਼ਟਰ ਜਾਂ ਟੂਰਿਸਟ ਵੀਜ਼ਾ ਲੱਗ ਜਾਏਗਾ, ਤਾਂ ਅਸੀਂ ਤੁਹਾਨੂੰ ਵੀਹ ਲੱਖ ਰੁਪਈਆ ਵੀ ਦੇਣ ਨੂੰ ਤਿਆਰ ਹਾਂ। ਸੋ ਵੀਹ ਹਜ਼ਾਰ ਰੁਪਈਆ ਕੰਸਲਟੈਂਟ ਮੰਗ ਰਿਹਾ, ਵੀਹ ਲੱਖ ਰੁਪਈਆ ਜਾਂ ਪੱਚੀ ਲੱਖ ਰੁਪਈਆ ਦੇਣ ਲਈ ਅਸੀਂ ਤਿਆਰ ਹੋ ਜਾਂਦੇ। ਕਿਸ ਲਈ? ਕਿ ਸਾਨੂੰ ਸ਼ਿਓਰਟੀ ਮਿਲ ਰਹੀ ਆ। ਤੁਹਾਨੂੰ ਸ਼ਿਓਰਟੀ ਦੇ ਨਾਮ ਤੇ, ਤੁਹਾਨੂੰ ਗਰੰਟੀਆਂ ਦੇ ਨਾਮ ਤੇ ਤੁਹਾਡੇ ਤੋਂ ਵੀਜ਼ਾ ਦੇ ਪੈਸੇ ਲਏ ਜਾ ਰਹੇ ਨੇ, ਜਿਹਦੀ ਕਿ ਐਮਬੈਸੀ ਫੀਸ ਦਸ ਬਾਰਾਂ ਹਜ਼ਾਰ ਰੁਪਈਆ। ਬਾਕੀ ਤੁਹਾਡੀ ਮਰਜ਼ੀ ਆ ਤੁਹਾਡੀ ਕਿੱਦਾਂ ਦੇ ਕੰਸਲਟੈਂਟ ਦੀ ਚੋਣ ਕਰਦੇ ਆ, ਕਿਸੇ ਨੂੰ ਵੀਹ ਹਜ਼ਾਰ ਦਿੰਦੇ, ਪੰਜਾਹ ਹਜ਼ਾਰ ਦਿੰਦੇ ਜਾਂ ਲੱਖ ਰੁਪਈਆ ਦਿੰਦੇ। ਹਰ ਕਿਸੇ ਦੀ ਆਪਣੀ ਸਰਵਿਸਿਜ਼ ਆ ਕਿ ਉਹ ਕਿੰਨੀ ਤੁਹਾਨੂੰ ਫੈਸਿਲਿਟੀ ਦੇ ਰਿਹਾ, ਕਿੰਨਾ ਤੁਹਾਡੇ ਲਈ ਅੱਛਾ ਕੰਮ ਕਰ ਰਿਹਾ, ਉਹ ਪੈਸੇ ਲੈ ਰਿਹਾ। ਸੋ ਉਹ ਪੈਸੇ ਤਾਂ ਵਾਪਸ ਨਹੀਂ ਹੁੰਦੇ, ਬਟ ਇੱਕ ਥੋੜ੍ਹੇ ਜਿਹੇ ਪੈਸੇ ਦੇ ਨੁਕਸਾਨ ਕਰਕੇ ਅਸੀਂ ਆਪਣਾ ਵੱਡਾ ਨੁਕਸਾਨ ਕਰਾ ਰਹੇ ਹਾਂ। ਸੋ ਪੱਚੀ ਲੱਖ ਰੁਪਈਆ ਕਲਾਇੰਟ ਨੇ ਦਿੱਤਾ ਔਰ ਡਾਕੂਮੈਂਟ ਆਪਣੇ ਦਿੱਤੇ ਨਹੀਂ, ਇਕੱਲਾ ਪਾਸਪੋਰਟ ਹੀ ਦਿੱਤਾ। ਬਹੁਤ ਸਾਰੇ ਸਾਡੇ ਕੋਲ ਵੀ ਕਲਾਇੰਟ ਆਉਂਦੇ, ਅਸੀਂ ਉਹਨਾਂ ਨੂੰ ਮਨਾ ਕਰ ਦਿੰਦੇ ਕਿ ਸਾਡੇ ਕੋਲ ਜੀ ਪਾਸਪੋਰਟ ਆ, ਡਾਕੂਮੈਂਟ ਵੀ ਤੁਸੀਂ ਬਣਾ ਦਿਓ, ਸਾਡੇ ਸਾਰੇ ਪੇਪਰ ਵੀ ਤੁਸੀਂ ਬਣਾ ਦਿਓ, ਕੰਮਕਾਰ ਵੀ ਸ਼ੋਅ ਕਰ ਦਿਓ, ਪ੍ਰੋਫਾਈਲ ਵੀ ਕ੍ਰੀਏਟ ਕਰ ਦਿਓ, ਤਾਂ ਅਸੀਂ ਤੁਹਾਨੂੰ ਪੱਚੀ ਲੱਖ ਰੁਪਈਆ ਦੇ ਦਾਂਗੇ। ਸੋ ਸਾਡੇ ਵੱਲੋਂ ਤਾਂ ਡਿਨਾਈ ਕਰ ਦਿੱਤਾ ਜਾਂਦਾ, ਬਟ ਉਹ ਕਲਾਇੰਟ ਕਿਤੇ ਨਾ ਕਿਤੇ ਜਾਂਦੇ ਨੇ, ਕਿਸੇ ਮਾੜੇ ਏਜੰਟ ਦੇ ਕੋਲ ਚਲੇ ਜਾਂਦੇ ਨੇ ਜਿਹੜੇ ਅਨਆਥੋਰਾਈਜ਼ਡ ਨੇ, ਜਿਨ੍ਹਾਂ ਦੇ ਕੋਲ ਲਾਇਸੈਂਸ ਨਹੀਂ ਹੈਗਾ, ਔਰ ਤੁਹਾਨੂੰ ਭੋਲੇ ਭਾਲੇ ਲੋਕਾਂ ਦੇ ਵਿਸ਼ਵਾਸ ਨੂੰ ਜਿੱਤ ਕੇ ਤੁਹਾਨੂੰ ਸੌ ਪਰਸੈਂਟ ਵੀਜ਼ਾ ਦੀ ਗਾਰੰਟੀ ਦੇ ਦਿੰਦੇ ਨੇ, ਤਾਂ ਤੁਹਾਡੇ ਕੋਲੋਂ ਪੰਜ ਦਸ ਲੱਖ ਰੁਪਈਆ ਐਡਵਾਂਸ ਵੀ ਲੈ ਲੈਂਦੇ ਨੇ ਜਾਲੀ ਵੀਜ਼ਾ ਦਿਖਾ ਕੇ, ਔਰ AIRPORT ਤੋਂ ਫਿਰ ਤੁਹਾਨੂੰ ਵਾਪਸ ਆਉਣਾ ਪੈਂਦਾ। ਔਰ ਜੇਕਰ ਕਈ ਵਾਰ ਕੀ ਹੁੰਦਾ ਕਿ ਤੁਹਾਡਾ ਵੀਜ਼ਾ ਵੀ ਅਸਲੀ ਹੋਵੇ, ਫੋਰ ਐਗਜ਼ਾਮਪਲ ਤੁਹਾਨੂੰ ਅੰਬੈਸੀ ਤੋਂ ਵੀਜ਼ਾ ਆਇਆ, ਤੁਸੀਂ ਆਪ ਪਾਸਪੋਰਟ ਸਬਮਿਟ ਕਰਨ ਗਏ, ਆਪ ਤੁਸੀਂ ਪਾਸਪੋਰਟ ਕਲੈਕਟ ਕਰਨ ਗਏ, ਫਿਰ ਵੀ ਤੁਹਾਨੂੰ ਵੀਜ਼ਾ ਦਾ ਇਹ ਗੱਲ ਕਹਿ ਦਿੱਤੀ ਗਈ ਕਿ ਤੁਹਾਡਾ ਵੀਜ਼ਾ ਜਾਲੀ ਆ, ਕਿਉਂਕਿ ਤੁਹਾਡੇ ਡਾਕੂਮੈਂਟ ਜਾਲੀ ਲੱਗੇ ਹੋਏ ਨੇ। ਹੋ ਸਕਦਾ ਤੁਹਾਡੀ ਸਪਾਂਸਰਸ਼ਿਪ ਜਾਲੀ ਹੋਵੇ, ਹੋ ਸਕਦਾ ਤੁਹਾਡੇ ਕੰਮਕਾਰ ਦੇ ਪ੍ਰੂਫ ਜਾਲੀ ਹੋਣ, ਹੋ ਸਕਦਾ ਤੁਹਾਡੇ ਐਗਰੀਕਲਚਰ ਦੇ ਪ੍ਰੂਫ ਜਾਲੀ ਹੋਣ ਜਾਂ ਤੁਹਾਡੀ ਜੌਬ ਜਾਲੀ ਹੋਵੇ। ਸੋ ਕਿਸੇ ਵੀ ਤਰ੍ਹਾਂ ਦਾ ਡਾਕੂਮੈਂਟ ਜੇ ਜਾਲੀ ਪਾਇਆ ਜਾਂਦਾ ਵੀਜ਼ਾ ਤੋਂ ਬਾਅਦ ਵੀ, ਫਿਰ ਵੀ ਤੁਹਾਨੂੰ AIRPORT ਤੋਂ ਵਾਪਸ ਕੀਤਾ ਜਾ ਸਕਦਾ। ਸੋ ਸਾਰੀਆਂ ਗੱਲਾਂ ਦਾ ਜੀ ਕਨਕਲੂਜਨ ਇੱਕੋ ਹੀ ਨਿਕਲਦਾ ਕਿ ਅਸੀਂ ਵੀਹ ਪੱਚੀ ਹਜ਼ਾਰ ਰੁਪਈਆ ਬਚਾਉਣ ਦੇ ਚੱਕਰ ਦੇ ਵਿੱਚ ਵੀਹ ਪੱਚੀ ਲੱਖ ਰੁਪਈਆ ਇੱਕ ਏਜੰਟ ਨੂੰ ਦੇ ਰਹੇ ਹਾਂ ਟੂਰਿਸਟ ਔਰ ਵਿਜ਼ਟਰ ਵੀਜ਼ਾ ਦਾ, ਜਿਸ ਦਾ ਕੋਈ ਖਰਚਾ ਹੈ ਹੀ ਨਹੀਂ। ਜੇ ਤੁਸੀਂ ਇਸ ਪ੍ਰਕਿਰਿਆ ਨੂੰ ਸਮਝ ਲਓ ਤਾਂ ਤੁਸੀਂ ਘਰ ਬਹਿ ਕੇ ਵੀ ਆਪਣੇ ਫਾਰਮ ਭਰ ਸਕਦੇ ਹੋ। ਸੋ ਮੇਰੀਆਂ YouTube ਤੇ ਵੈਸਟਰਨ ਪਾਥ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਨੇ ਜਿਸ ਨੂੰ ਦੇਖ ਕੇ ਤੁਸੀਂ ਖੁਦ ਆਪਣੀ ਫਾਈਲ ਨੂੰ ਕਰ ਸਕਦੇ ਹੋ। ਚੈੱਕਲਿਸਟ ਬਾਰੇ ਵੀ ਮੈਂ ਦੱਸਿਆ ਹੋਇਆ, ਡਾਕੂਮੈਂਟ ਵੀ ਮੈਂ ਦੱਸੇ ਹੋਏ ਕਿ ਹਰ ਪ੍ਰੋਫਾਈਲ ਦੇ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ। ਸੋ ਭੋਲੇ ਭਾਲੇ ਲੋਕਾਂ ਨੂੰ ਏਜੰਟਾਂ ਵੱਲੋਂ ਬੇਵਕੂਫ ਬਣਾਇਆ ਜਾ ਰਿਹਾ। ਪੰਜਾਬ ਦੇ ਹਾਲਾਤ ਖਰਾਬ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਆ ਕਿ ਕੋਈ ਕਹਿੰਦਾ ਜੀ ਮੈਂ ਏਜੰਟ ਤੋਂ ਦਸ ਲੱਖ ਰੁਪਈਆ ਵਾਪਸ ਲੈਣਾ, ਕੋਈ ਕਹਿੰਦਾ ਜੀ ਮੈਂ ਪੰਜ ਲੱਖ ਰੁਪਈਆ ਵਾਪਸ ਲੈਣਾ, ਕੋਈ ਕਹਿੰਦਾ ਜੀ ਮੈਂ ਵੀਹ ਲੱਖ ਰੁਪਏ, ਕੋਈ ਕਹਿੰਦਾ ਜੀ ਮੈਂ ਤੀਹ ਲੱਖ ਰੁਪਏ ਵਾਪਸ ਲੈਣਾ। ਬਈ ਕਿਸੇ ਵੀਜ਼ਾ ਦੇ ਲਈ ਇੰਨੇ ਪੈਸੇ ਐਡਵਾਂਸ ਲੱਗਦੇ ਹੀ ਨਹੀਂ। ਸਟੱਡੀ ਵੀਜ਼ਾ ਵੀ ਤੁਸੀਂ ਲੈਣਾ ਹੋਵੇ, ਸਾਡੇ ਕੋਲ ਕੋਈ ਕਲਾਇੰਟ ਸਟੱਡੀ ਵੀਜ਼ਾ ਦੇ ਲਈ ਆਉਂਦਾ, ਉਹਨੇ ਕੈਨੇਡਾ ਦਾ ਵੀਜ਼ਾ ਅਪਲਾਈ ਕਰਨਾ, ਉਹ ਜੀ ਆਈ ਸੀ ਜਾਂਦੀ, ਉਹ ਜੀ ਆਈ ਸੀ ਆਪਣੇ ਅਕਾਊਂਟ 'ਚੋਂ ਖੁਦ ਪੇ ਕਰਦਾ। ਉਹਦੀ ਦਸ ਸਾਢੇ ਦਸ ਲੱਖ ਰੁਪਈਆ ਫੀਸ ਹੁੰਦੀ ਆ ਇੱਕ ਸਾਲ ਦੀ ਈਅਰਲੀ, ਉਹ ਆਪਣੀ ਫੀਸ ਵੀ ਆਪਣੇ ਅਕਾਊਂਟ 'ਚੋਂ ਪੇ ਕਰਦਾ। ਬਟ ਸਾਨੂੰ ਤਾਂ ਸਿਰਫ ਉਹ ਕੰਸਲਟੈਂਸੀ ਫੀਸ ਦੇ ਰਿਹਾ ਜਿਹੜੀ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਹਾਂ ਜਾਂ ਅਸੀਂ ਕੁਝ ਚਾਰਜਿਸ ਪਹਿਲਾਂ ਵੀ ਲੈਂਦੇ ਹਾਂ। ਸੋ ਸਾਰੀਆਂ ਗੱਲਾਂ ਕਲੀਅਰ ਹੁੰਦੀਆਂ। ਔਰ ਜੇਕਰ ਕੋਈ ਏਜੰਟ ਜਾਂ ਕੋਈ ਕੰਸਲਟੈਂਟ ਤੁਹਾਡੇ ਕੋਲ ਪੰਜਾਹ ਹਜ਼ਾਰ ਰੁਪਈਆ ਵੀ ਇਹ ਕਹਿ ਕੇ ਲੈ ਰਿਹਾ ਕਿ ਮੈਂ ਤੁਹਾਡਾ ਸੌ ਪਰਸੈਂਟ ਵੀਜ਼ਾ ਲਗਾ ਦਾਂਗਾ, ਫਿਰ ਤੁਸੀਂ ਮੰਗਣ ਦੇ ਹੱਕਦਾਰ ਹੋ। ਸੋ ਇਸ ਗੱਲ ਨੂੰ ਕਲੀਅਰ ਕਰਿਆ ਕਰੋ। ਜੇ ਤੁਸੀਂ ਆਪਣਾ ਦਸ ਹਜ਼ਾਰ ਰੁਪਈਆ ਵੀ ਕਿਸੇ ਨੂੰ ਫੜਾ ਰਹੇ ਹੋ, ਚਾਹੇ ਤੁਸੀਂ ਸਾਡੀ ਕੰਪਨੀ ਨੂੰ ਫੜਾ ਰਹੇ, ਇਹ ਗੱਲ ਕਲੀਅਰ ਕਰੋ ਕਿ ਬਾਈ ਜੇ ਸਾਡਾ ਵੀਜ਼ਾ ਰਿਫਿਊਜ਼ ਹੋ ਗਿਆ ਕੀ ਪੈਸੇ ਸਾਡੇ ਵਾਪਸ ਆਣਗੇ ਕਿ ਨਹੀਂ ਆਣਗੇ। ਜੇ ਵਾਪਸ ਨਹੀਂ ਆਣਗੇ ਤਾਂ ਤੁਸੀਂ ਰਿਸਕ ਖੁਦ ਲੈ ਰਹੇ ਹੋ। ਜੇ ਕੋਈ ਕਹਿ ਰਿਹਾ ਕਿ ਵਾਪਸ ਕਰਾਂਗੇ, ਫਿਰ ਉਹਦੇ ਕੋਲ ਮੰਗਣ ਦੇ ਤੁਸੀਂ ਵੀ ਹੱਕਦਾਰ ਆ। ਸੋ Western Path the name of quality ਅੱਛੇ ਡਾਕੂਮੈਂਟ ਦੇ ਨਾਲ, ਅੱਛੀ ਸਲਾਹ ਦੇ ਨਾਲ Canada, U K, Australia, New Zealand, U S ਦੇ ਵੀਜ਼ਾ ਲੈ ਰਿਹਾ ਜੀ। ਅੱਜ ਤੱਕ ਕਿਸੇ ਵੀ ਕਲਾਇੰਟ ਨੂੰ ਵਾਪਸ ਨਹੀਂ ਆਉਣਾ ਪਿਆ ਕਿਉਂਕਿ ਅਸੀਂ ਅੱਛੇ ਡਾਕੂਮੈਂਟ ਦੇ ਨਾਲ ਫਾਈਲ ਕਰਦੇ ਹਾਂ, ਸਾਰੇ ਵੀਜ਼ਾ ਪ੍ਰੋਸੈਸ ਬਾਰੇ ਸਾਨੂੰ ਪਤਾ। ਸੋ ਤੁਸੀਂ ਵੀ ਜੇ ਵੀਹ ਪੱਚੀ ਹਜ਼ਾਰ ਰੁਪਏ ਦੇ ਵਿੱਚ ਵੀਜ਼ਾ ਲੈਣਾ ਚਾਹੁੰਦੇ ਹੋ, ਥੋੜ੍ਹੇ ਪੈਸਿਆਂ ਦੇ ਰਿਸਕ ਦੇ ਵਿੱਚ ਬਾਹਰ ਜਾਣਾ ਚਾਹੁੰਦੇ ਹੋ, ਤਾਂ ਵੈਸਟਰਨ ਪਾਥ ਦੇ ਹੈੱਡ ਆਫਿਸ ਹੁਸ਼ਿਆਰਪੁਰ ਦੇ ਨਾਲ ਸੰਪਰਕ ਕਰ ਸਕਦੇ ਹੋ। ਔਰ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਤੁਹਾਡੇ ਤੁਹਾਡਾ ਵਿਸ਼ਵਾਸ ਜਿੱਤ ਕੇ ਤੁਹਾਨੂੰ ਗਰੰਟੀਆਂ, ਤੁਹਾਨੂੰ ਸ਼ਿਓਰਟੀਆਂ ਦੇ ਕੇ ਤੁਹਾਡੇ ਕੋਲੋਂ ਪੈਸੇ ਲਏ ਜਾ ਰਹੇ ਨੇ, ਤੁਹਾਨੂੰ ਜਾਲੀ ਡਾਕੂਮੈਂਟ ਤੇ ਜਾਲੀ ਵੀਜ਼ਾ ਦਿੱਤੇ ਜਾ ਰਹੇ ਨੇ। ਸੋ ਜੇਕਰ ਤੁਸੀਂ ਇਸ ਪ੍ਰਕਿਰਿਆ ਤੋਂ ਬਾਹਰ ਨਹੀਂ ਨਿਕਲੇ ਤਾਂ ਤੁਹਾਨੂੰ ਵੀ AIRPORT ਤੋਂ ਵਾਪਸ ਮੁੜਨਾ ਪੈ ਸਕਦਾ। ਸੋ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਜੇ ਤੁਹਾਡਾ ਵੀਜ਼ਾ ਵੀ ਲੱਗ ਗਿਆ ਔਰ ਜੇਕਰ ਤੁਹਾਡਾ ਕੋਈ ਡਾਕੂਮੈਂਟ ਗਲਤ ਪਾਇਆ ਗਿਆ, ਤੁਹਾਡੀ ਸਪਾਂਸਰਸ਼ਿਪ ਗਲਤ ਪਾਈ ਗਈ ਜਾਂ ਤੁਹਾਡੇ ਕੋਈ ਕੰਪਨੀ ਦੇ ਡਾਕੂਮੈਂਟ ਗਲਤ ਪਾਏ ਗਏ, ਤਾਂ ਵੀ ਤੁਹਾਨੂੰ ਵਾਪਸ ਕੀਤਾ ਜਾ ਸਕਦਾ, ਕਿਉਂਕਿ ਵੀਜ਼ਾ ਦੇ ਰੂਲਸ ਨੇ ਕਿ ਵੀਜ਼ਾ ਦਾ ਮਤਲਬ ਇਹ ਨਹੀਂ ਕਿ ਤੁਸੀਂ ਜਾ ਹੀ ਸਕਦੇ ਹੋ। ਤੁਹਾਨੂੰ AIRPORT ਤੇ ਏਅਰਲਾਈਨ ਵਾਲੇ ਪੁੱਛਗਿੱਛ ਕਰਦੇ ਨੇ, ਫਿਰ ਤੁਹਾਡੀ ਇਮੀਗ੍ਰੇਸ਼ਨ ਹੁੰਦੀ ਆ, ਉੱਥੇ ਤੁਹਾਡੇ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਔਰ ਜੇਕਰ ਉਹਨਾਂ ਨੂੰ ਲੱਗਦਾ, ਇਹ ਡਾਊਟ ਹੁੰਦਾ ਕਿ ਤੁਸੀਂ ਵਾਪਸ ਨਹੀਂ ਆਓਗੇ ਉਹਨਾਂ ਦੇ ਦੇਸ਼ ਦੇ ਵਿੱਚ ਜਾ ਕੇ, ਤਾਂ ਤੁਹਾਨੂੰ ਵਾਪਸ ਕੀਤਾ ਜਾ ਸਕਦਾ। ਸੋ ਕਾਰਨ ਕੁਝ ਵੀ ਹੋ ਸਕਦਾ। ਜ਼ਿਆਦਾ ਗੱਲਾਂ ਨੂੰ ਸਮਝਣ ਲਈ WESTERN PATH ਦੇ ਹੈੱਡ ਆਫਿਸ ਅੱਜ ਹੀ ਪਹੁੰਚੋ, ਸਹੀ ਡਾਕੂਮੈਂਟ ਦੇ ਨਾਲ ਵੀਜ਼ਾ ਪਾਓ ਔਰ ਇੱਕ ਅੱਛੀ ਕੰਪਨੀ ਔਰ ਇੱਕ ਅੱਛੇ ਕੰਸਲਟੈਂਟ ਦੀ ਚੋਣ ਕਰੋ ਤਾਂ ਜੋ ਤੁਸੀਂ ਫਰਾਡ ਤੋਂ ਬਚ ਸਕੋ। ਸੋ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਕਰਿਓ ਜੀ। ਜੋ ਮੇਰੀਆਂ ਫੀਲਿੰਗਸ ਸੀਗੀਆਂ, ਜੋ ਮੇਰਾ ਇੱਕ ਐਕਸਪੀਰੀਅੰਸ ਸੀ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ। ਬਾਕੀ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਕੰਮ ਆ। ਸੋ ਬਹੁਤ ਵਧੀਆ ਲੱਗਦਾ ਜੀ ਜਦੋਂ ਅਸੀਂ ਤੁਹਾਡੇ ਨਾਲ ਗੱਲਾਂ ਕਰਦੇ ਹਾਂ, ਤੁਹਾਨੂੰ ਇੱਕ ਇਨਫੋਰਮੇਸ਼ਨ ਦਿੰਦੇ ਹਾਂ, ਕਿਉਂਕਿ ਤੁਸੀਂ ਸਾਨੂੰ ਪਿਆਰ ਕਰਦੇ ਹੋ। ਬਹੁਤ ਸਾਰੀਆਂ ਮੇਰੀਆਂ ਵੀਡੀਓਜ਼, ਮੈਂ ਪੰਜ ਦਿਨ ਪਹਿਲਾਂ ਵੀਡੀਓ ਪਾਈ ਸੀ, ਉਹਦੇ ਪੈਂਤੀ ਕੇ, ਸੱਠ ਕੇ, ਸੱਤਰ ਕੇ ਵਿਊਜ਼ ਹੋ ਗਏ। ਸੋ ਬੜਾ ਚੰਗਾ ਲੱਗਦਾ ਜੀ ਕਿ ਫਾਲੋਅਰ ਸਾਡੇ ਨਾਲ ਜੁੜੇ ਹੋਏ ਨੇ, ਸਾਨੂੰ ਪਿਆਰ ਕਰਦੇ ਨੇ। ਸੋ ਜੇ ਸਾਡੇ 'ਚ ਵੀ ਕੋਈ ਕਮੀ ਹੈ ਤਾਂ ਕਮੈਂਟਸ ਕਰਕੇ ਦੱਸੋ, ਆਪਣੀ ਕਮੀ ਨੂੰ ਸੁਧਾਰਾਂਗੇ ਜੀ। ਸੋ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਕਰਿਓ।